2026 ਦੇ ਪੰਜਾਬ ਦੇ ਹਾਲਾਤ ਕੀ ਹੋਣਗੇ? ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਉਹਨਾਂ ਵੱਡੇ ਪ੍ਰੋਜੈਕਟਾਂ ਦੀ ਜੋ ਪੰਜਾਬ ਦੀ ਤਸਵੀਰ ਨੂੰ ਬਦਲਣ ਵਾਲੇ ਨੇ। ਤਾਂ ਉਹ ਕਿਹੜੇ ਵੱਡੇ ਪ੍ਰੋਜੈਕਟ ਨੇ? 10 ਵੱਡੇ ਪ੍ਰੋਜੈਕਟਾਂ ਬਾਰੇ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਾਂ ਇਸ ਦੇ ਵਿੱਚ ਨਿਵੇਸ਼ ਵਧੇਗਾ, ਨੌਕਰੀਆਂ ਵੀ ਬਹੁਤ ਸਾਰੀਆਂ ਜਿਹੜੀਆਂ ਮਿਲਣਗੀਆਂ। ਪਹਿਲਾ ਹੈ ਦਿੱਲੀ ਅੰਮ੍ਰਿਤਸਰ ਕਟਰਾ ਐਕਸਪ੍ਰੈਸ ਵੇ। 670 ਕਿਲੋਮੀਟਰ ਲੰਬਾ ਤੇ ਕਰੀਬ 40,000 ਕਰੋੜ ਰੁਪਏ ਦਾ ਪ੍ਰੋਜੈਕਟ ਦਿੱਲੀ ਪੰਜਾਬ ਅਤੇ ਜੰਮੂ ਕਸ਼ਮੀਰ ਨਾਲ ਜੋੜੇਗਾ। ਇਸ ਦੇ ਬਣਨ ਨਾਲ ਦਿੱਲੀ ਤੋਂ ਅੰਮ੍ਰਿਤਸਰ ਸਿਰਫ 4 ਘੰਟੇ ਅਤੇ ਕਟਰਾ ਕਰੀਬ 6 ਘੰਟਿਆਂ ਵਿੱਚ ਪਹੁੰਚਿਆ ਜਾ ਸਕੇਗਾ। ਪੰਜਾਬ ਵਿੱਚ ਕਿਸਾਨਾਂ ਦੇ ਮੁਆਵਜ਼ੇ ਦੀ ਸਮੱਸਿਆ ਕਾਰਨ ਕੰਮ ਰੁਕਿਆ ਹੋਇਆ ਸੀ, ਪਰ ਹੁਣ ਪੈਸੇ ਜਾਰੀ ਹੋਣ ਤੋਂ ਬਾਅਦ ਕੰਮ ਦੁਬਾਰਾ ਸ਼ੁਰੂ ਹੋਣ ਵਾਲਾ ਹੈ। 9 ਨੰਬਰ ਤੇ ਗੱਲ ਕਰਦੇ ਹਾਂ ਜਲੰਧਰ ਰਿੰਗ ਰੋਡ ਪ੍ਰੋਜੈਕਟ। 60 ਕਿਲੋਮੀਟਰ ਲੰਬਾ ਇਹ ਰਿੰਗ ਰੋਡ ਜਲੰਧਰ ਸ਼ਹਿਰ ਦੀ ਵੱਧ ਰਹੀ ਟ੍ਰੈਫਿਕ ਨੂੰ ਘਟਾਏਗਾ। ਇਹ ਰੋਡ ਫਗਵਾੜਾ, ਕਪੂਰਥਲਾ, ਨਕੋਦਰ ਅਤੇ NH 1 ਨਾਲ ਜੋੜੇਗਾ, ਜਿਸ ਨਾਲ ਆਲੇ ਦੁਆਲੇ ਦੇ ਇਲਾਕਿਆਂ ਦੀ ਕਨੈਕਟੀਵਿਟੀ ਕਾਫੀ ਬਿਹਤਰ ਹੋ। ਇਸ ਤੋਂ ਬਾਅਦ ਨੰਬਰ 8, ਅੰਮ੍ਰਿਤਸਰ ਰੇਲਵੇ ਸਟੇਸ਼ਨ ਦੀ ਰੀਡਿਵੈਲਪਮੈਂਟ। ਪੰਜਾਬ ਦੇ ਸਭ ਤੋਂ ਵੱਡੇ ਰੇਲਵੇ ਸਟੇਸ਼ਨ ਨੂੰ ਲਗਭਗ 300 ਕਰੋੜ ਰੁਪਏ ਦੀ ਲਾਗਤ ਨਾਲ ਮਾਡਰਨ ਬਣਾਇਆ ਜਾ ਰਿਹਾ। ਨਵਾਂ design, food court, shopping area ਤੇ ਆਧੁਨਿਕ ਪੈਸੇਂਜਰ ਸਹੂਲਤਾਂ ਸੁਵਿਧਾਜਨਕ ਬਣਨਗੀਆਂ। ਨੰਬਰ 7 ਤੇ ਲੁਧਿਆਣਾ ਬਠਿੰਡਾ ਐਕਸਪ੍ਰੈਸ ਵੇ। 160 ਕਿਲੋਮੀਟਰ ਲੰਬਾ ਇਹ ਐਕਸਪ੍ਰੈਸ ਵੇ ਉਦਯੋਗਿਕ ਸ਼ਹਿਰ ਲੁਧਿਆਣਾ ਨੂੰ ਊਰਜਾ ਹੱਬ ਬਠਿੰਡਾ ਨਾਲ ਸਿੱਧਾ ਜੋੜੇਗਾ। ਸਫ਼ਰ ਦਾ ਸਮਾਂ ਲਗਭਗ 2 ਘੰਟੇ ਰਹਿ ਜਾਏਗਾ ਤੇ ਵਪਾਰ ਨੂੰ ਵੱਡਾ ਫਾਇਦਾ ਜਿਹੜਾ ਉਹ ਮਿਲਣ ਵਾਲਾ ਹੈਗਾ। ਨੰਬਰ 6 ਤੇ ਗੱਲ ਕਰਦੇ ਹਾਂ ਮਸਾਣਾ ਬਠਿੰਡਾ ਗੈਸ ਪਾਈਪਲਾਈਨ। 1650 ਕਿਲੋਮੀਟਰ ਦੀ ਲੰਬੀ ਇਹ ਗੈਸ ਪਾਈਪਲਾਈਨ ਪੰਜਾਬ ਦੇ ਵਿੱਚ ਸਸਤੀ ਗੈਸ ਪਹੁੰਚਾਉਣ ਵਿੱਚ ਮਦਦ ਕਰੇਗੀ। ਇਸ ਨਾਲ ਉਦਯੋਗਾਂ ਨੂੰ ਤਾਕਤ ਮਿਲੇਗੀ, ਨਵੇਂ ਰੁਜ਼ਗਾਰ ਬਣਨਗੇ ਤੇ ਊਰਜਾ ਖੇਤਰ ਵਿੱਚ ਵੱਡਾ ਬਦਲਾਅ ਹੈ ਜਿਹੜਾ ਉਹ ਆਉਣ ਵਾਲਾ ਹੈ। ਨੰਬਰ 5 ਤੇ ਅੰਮ੍ਰਿਤਸਰ ਕੋਲਕਾਤਾ ਇੰਡਸਟਰੀਅਲ ਕੋਰੀਡੋਰ। ਇਹ 1800 ਕਿਲੋਮੀਟਰ ਲੰਬਾ ਮੈਗਾ ਕੋਰੀਡੋਰ ਸੱਤ ਰਾਜਾਂ ਵਿੱਚੋਂ ਲੰਘੇਗਾ। ਇਸ ਪ੍ਰੋਜੈਕਟ ਨਾਲ ਵਪਾਰ, ਉਦਯੋਗ ਅਤੇ ਸਮਾਰਟ ਸਿਟੀਆਂ ਦੇ ਵਿਕਾਸ ਨੂੰ ਵੱਡੀ ਰਫ਼ਤਾਰ ਹੈ ਜਿਹੜੀ ਉਹ ਮਿਲਣ ਵਾਲੀ ਹੈ। ਨੰਬਰ 4 ਤੇ ਗੱਲ ਕਰਦੇ ਹਾਂ ਚੰਡੀਗੜ੍ਹ ਟਰਾਈ ਸਿਟੀ ਮੈਟਰੋ। ਚੰਡੀਗੜ੍ਹ, ਮੋਹਾਲੀ ਅਤੇ ਪੰਚਕੂਲਾ ਨੂੰ ਜੋੜਨ ਵਾਲਾ ਇਹ ਮੈਟਰੋ ਪ੍ਰੋਜੈਕਟ ਕਰੀਬ 19,000 ਕਰੋੜ ਰੁਪਏ ਦਾ। ਇਸ ਦਾ ਪਹਿਲਾ ਫੇਜ਼ ਲਗਭਗ 80 ਕਿਲੋਮੀਟਰ ਦਾ ਹੋਵੇਗਾ, ਜਿਸ ਨਾਲ ਟ੍ਰੈਫਿਕ ਅਤੇ ਪ੍ਰਦੂਸ਼ਣ ਘਟੇਗਾ। ਨੰਬਰ 3 ਤੇ ਦਿੱਲੀ ਅੰਮ੍ਰਿਤਸਰ ਹਾਈ ਸਪੀਡ ਰੇਲ। 465 ਕਿਲੋਮੀਟਰ ਲੰਬਾ ਇਹ ਰੇਲ ਕੋਰੀਡੋਰ ਸਫ਼ਰ ਦਾ ਸਮਾਂ 6 ਘੰਟਿਆਂ ਤੋਂ ਘਟਾ ਕੇ ਸਿਰਫ 2 ਘੰਟੇ ਕਰ ਦੇਵੇਗਾ। ਟ੍ਰੇਨ ਦੀ ਗਤੀ 350 ਕਿਲੋਮੀਟਰ ਪ੍ਰਤੀ ਘੰਟਾ ਹੋਵੇਗੀ। ਨੰਬਰ 2 ਤੇ ਗੱਲ ਕਰਦੇ ਹਾਂ ਇੰਟੀਗ੍ਰੇਟਿੰਗ ਮੈਨੂਫੈਕਚਰਿੰਗ ਕਲਸਟਰ ਰਾਜਪੁਰਾ। 1100 ਏਕੜ ਵਿੱਚ ਬਣ ਰਿਹਾ ਹੈ ਇਹ ਹਾਈਟੈਕ ਉਦਯੋਗਿਕ ਕੇਂਦਰ। 2027 ਵਿੱਚ ਪੂਰੀ ਤਰ੍ਹਾਂ ਸ਼ੁਰੂ ਹੋ ਸਕਦਾ ਹੈ ਅਤੇ ਇਸ ਨਾਲ ਪੰਜਾਬ ਵਿੱਚ ਨਿਵੇਸ਼ ਅਤੇ ਹਜ਼ਾਰਾਂ ਨੌਕਰੀਆਂ ਪੈਦਾ ਹੋਣਗੀਆਂ। ਨੰਬਰ 1 ਤੇ ਆ ਜਾਂਦੇ ਹਾਂ ਲੁਧਿਆਣੇ। ਤਾਂ ਲੁਧਿਆਣੇ ਦੇ ਵਿੱਚ ਇੰਟਰਨੈਸ਼ਨਲ ਏਅਰਪੋਰਟ ਹਲਵਾਰਾ ਪੂਰੀ ਤਰ੍ਹਾਂ ਤਿਆਰ ਹੈ ਤੇ 2026 ਵਿੱਚ ਸ਼ੁਰੂ ਹੋਣਾ ਲਗਭਗ ਤੈਅ ਹੈ। ਵੱਡੇ ਜਹਾਜ਼ਾਂ ਲਈ ਮਜ਼ਬੂਤ ਰਨਵੇ ਅਤੇ ਮਾਡਰਨ ਸਹੂਲਤਾਂ ਨਾਲ ਇਹ ਪੰਜਾਬ ਦੇ ਵਪਾਰ ਨੂੰ ਨਵੀਂ ਉਚਾਈ ਹੈ ਜਿਹੜੀ ਤਾਂ ਉਹ ਦੇਵੇਗਾ। ਤਾਂ ਇਹ ਸਾਰੇ ਪ੍ਰੋਜੈਕਟ ਨੇ, ਇਹ 10 ਮੈਗਾ ਪ੍ਰੋਜੈਕਟ 2026 ਵਿੱਚ ਪੰਜਾਬ ਦੇ ਹਾਲਾਤ ਬਦਲ ਸਕਦੇ ਨੇ। ਹੁਣ ਇਹ ਸਵਾਲ ਹੈ ਕਿ ਕੀ ਇਹ ਵਿਕਾਸ ਪੰਜਾਬ ਲਈ ਵਰਦਾਨ ਸਾਬਤ ਹੋਵੇਗਾ ਜਾਂ ਨੁਕਸਾਨ ਵਾਲਾ? ਤਾਂ ਤੁਸੀਂ ਆਪਣੇ ਕਮੈਂਟ ਕਰਕੇ ਵਿਚਾਰ ਹੈ ਜਿਹੜੇ ਉਹ ਜ਼ਰੂਰ ਦੇਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੋਰ ਜਾਣਕਾਰੀਆਂ ਦੇ ਲਈ ਫੋਲੋ ਕਰ ਲਓ।